ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਬਾਗ ਵਾਲੀਆਂ ਫੁਲਕਾਰੀਆਂ ਦੇ ਡਿਜ਼ਾਈਨ ਆ ਗਏ ਜੀ ਸਾਰੇ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ Bhraava Di Hatti ਤੇ ਸੇਲ ਮੇਲੇ ਦੇ ਉੱਤੇ ਜੀ। ਬਾਗ ਵਾਲੀਆਂ ਡਿਜ਼ਾਈਨ ਪਹਿਲਾਂ ਖਤਮ ਹੋ ਗਏ ਸੀਗੇ ਜੀ। ਬਹੁਤ ਹੀ ਵਧੀਆ ਵਧੀਆ ਡਿਜ਼ਾਈਨਾਂ ਤੇ ਨਵੇਂ ਡਿਜ਼ਾਈਨਾਂ ਦੇ ਵਿੱਚ ਰੰਗਾਂ 'ਚ ਆ ਗਿਆ ਜੀ ਮਾਲ ਇਹ। ਆਹ ਦੇਖੋ, ਪੂਰੀ ਭਾਰੀ ਹੈਵੀ ਫੁਲਕਾਰੀ, ਜਿਹੜੀ ਬਾਜ਼ਾਰ ਦੇ ਵਿੱਚ ਆਮ ਇਹ ਅੱਠ ਨੌ ਸੌ ਦੀ ਵਿਕਦੀ ਹੈ, ਸਾਡਾ ਰੇਟ ਹੈ ਨੌ ਸੌ ਦੀਆਂ ਦੋ ਜੀ। ਸਾਢੇ ਚਾਰ ਸੌ ਰੁਪਏ ਦੇ ਵਿੱਚ ਹੈਵੀ ਬਾਗ ਵਾਲੀ ਫੁਲਕਾਰੀ, ਬਹੁਤ ਹੀ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ। ਦੇਖੋ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਕਲਰਾਂ ਦੇ ਵਿੱਚ ਡਿਜ਼ਾਈਨਿੰਗ ਦੇਖੀ ਚੱਲੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆ ਗਏ ਇਹਦੇ ਵਿੱਚ। ਬਹੁਤ ਹੀ ਕੁਆਂਟੀਟੀ ਦੇ ਵਿੱਚ ਫੁਲਕਾਰੀਆਂ ਦਾ ਮਾਲ ਪਹੁੰਚ ਚੁੱਕਿਆ ਜੀ। ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ ਫੁਲਕਾਰੀ ਹੈ ਜੀ ਇਹ, ਪੂਰੀ ਹੈਵੀ ਫੁਲਕਾਰੀ ਹੈ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਡਿਜ਼ਾਈਨਿੰਗ ਦੇਖੋ, ਐਕਸਟਰਾ ਡਿਜ਼ਾਈਨਿੰਗ, ਐਕਸਟਰਾ ਕੁਆਲਿਟੀ ਦੇਖੋ, ਕਿੰਨੀ ਹੈਵੀ ਕੁਆਲਿਟੀ ਹੈ ਜੀ। ਜਿਵੇਂ ਆਪਾਂ ਕਹਿੰਦੇ ਨਾ ਜਮਾ ਗੁੰਦੀ ਪਈ ਹੈ, ਕਿਤੇ ਭੋਰਾ ਵੀ ਖਾਲੀ ਜਗ੍ਹਾ ਨਹੀਂ, ਐ ਭਰਮੀ ਫੁਲਕਾਰੀ ਪੂਰੀ ਸਾਢੇ ਚਾਰ ਸੌ ਰੁਪਏ ਵਿੱਚ, ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਅੱਠ ਨੌ ਸੌ ਦੀ ਵਿਕਦੀ ਹੈ, ਸਾਡੇ ਕੋਲ ਹੈਗੀਆਂ ਨੌ ਸੌ ਦੀਆਂ ਦੋ ਜੀ ਇਹ। ਨੌ ਸੌ ਦੀਆਂ ਦੋ ਫੁਲਕਾਰੀਆਂ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਡਿਜ਼ਾਈਨਿੰਗ ਬਹੁਤ ਸੋਹਣੀ ਡਿਜ਼ਾਈਨਾਂ 'ਚ ਮਾਲ ਆਇਆ ਜੀ ਐਤਕੀ ਦਾ ਇਹ, ਬਹੁਤ ਹੀ ਵਧੀਆ ਡਿਜ਼ਾਈਨਾਂ 'ਚ ਆ ਗਏ ਜੀ ਨਵੇਂ ਨਵੇਂ ਡਿਜ਼ਾਈਨ। ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ ਜੀ ਭਾਰੀ ਫੁਲਕਾਰੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ ਵਿੱਚ ਮਾਲ ਆ ਗਿਆ ਜੀ ਇਹ। ਦੇਖੋ ਡਿਜ਼ਾਈਨ ਬਣਿਆ ਹੋਇਆ, ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ ਡਿਜ਼ਾਈਨ ਇਹਦਾ। ਮਲਟੀ ਡਿਜ਼ਾਈਨ ਦੇ ਉੱਤੇ, ਪੂਰੀ ਵਧੀਆ ਕੁਆਲਿਟੀ ਦੇ ਉੱਤੇ ਸਾਢੇ ਚਾਰ ਸੌ ਵਿੱਚ ਕਰਤੀ ਜੀ ਇਹ Bhraava Di Hatti ਦੇ ਉੱਤੇ। ਨੌ ਸੌ ਦੀਆਂ ਦੋ, ਨੌ ਸੌ ਦੀਆਂ ਦੋ ਫੁਲਕਾਰੀਆਂ ਜੀ। ਸਪੈਸ਼ਲ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਕੱਪੜਾ ਉਹੀ ਰੇਟ ਘੱਟ 'ਚ ਹੀ ਮਿਲਣਾ ਹੈਗਾ ਜੀ, ਸੇਲ ਦੇ ਰੇਟ 'ਚ ਹੀ ਮਿਲਣਾ ਹੈ। ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ। ਆਹ ਦੇਖੋ ਜੀ, ਭਾਰੀ ਫੁਲਕਾਰੀ ਬਾਗ ਵਾਲੀ ਬਿਲਕੁਲ ਐ ਪੂਰਾ ਭਾਰੀ ਹੈਵੀ ਕੁਆਲਿਟੀ ਹੈ। ਦੇਖੋ ਕਿੰਨਾ ਸੋਹਣੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਹੈ, ਸਾਢੇ ਚਾਰ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਹੀ ਵਧੀਆ ਆ ਗਈ ਇਹਦੇ ਵਿੱਚ, ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਬਹੁਤ ਕਲਰ ਡਿਜ਼ਾਈਨਿੰਗ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਕਿੰਨੀਆਂ ਮਰਜ਼ੀ ਫੁਲਕਾਰੀਆਂ ਲੈ ਸਕਦੇ ਹੋ ਜੀ, ਬਹੁਤ ਜ਼ਿਆਦਾ ਮਾਲ ਪਹੁੰਚ ਚੁੱਕਿਆ ਜੀ। ਚਾਹੇ ਇੱਕ ਰੰਗ ਦੀਆਂ, ਇੱਕ ਡਿਜ਼ਾਈਨ ਦੀਆਂ, ਪੰਜ ਪੰਜ, ਚਾਰ ਚਾਰ ਲੈ ਸਕਦੇ ਹੋ ਇਹਦੇ ਵਿੱਚ। ਆਹ ਦੇਖੋ ਜੀ, Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਫੈਂਸੀ ਭਾਰੀ ਫੁਲਕਾਰੀ ਸਿਰਫ ਸਾਢੇ ਚਾਰ ਸੌ ਰੁਪਏ ਕਰਤੀ ਜੀ ਇਹ, ਸਾਢੇ ਚਾਰ ਸੌ ਰੁਪਏ ਦੇ ਵਿੱਚ। ਰੰਗ ਤੇ ਡਿਜ਼ਾਈਨ ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਾਢੇ ਚਾਰ ਸੌ ਰੁਪਏ ਦੇ ਵਿੱਚ ਜੀ। ਆ ਦੇਖੋ, ਆ ਵੀ ਸਾਢੇ ਚਾਰ ਸੌ ਚ ਭਾਰੀ ਕੁਆਲਿਟੀ ਦੇਖੋ ਕਿੰਨਾ ਡਿਜ਼ਾਈਨ ਹੈਵੀ ਹੈਗਾ। ਸਾਢੇ ਚਾਰ ਸੌ ਰੁਪਏ ਦੇ ਵਿੱਚ ਜੀ ਪੂਰਾ ਭਾਰੀ ਬਾਗ ਵਾਲੀ ਫੁਲਕਾਰੀ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ, ਭਾਰੀ ਸੇਲ ਮੇਲਾ ਚੱਲ ਰਿਹਾ ਜੀ।